ਹਾਂ ਜੈਲਿਆ, ਤੂੰ ਤਾਂ ਕਹਿੰਦਾ ਸੀ ਹੈਰੀ ਦੀ ਜ਼ਮੀਨ ਦੱਬਣੀ ਏ।
ਉਹ ਬੈਠਾ ਮਾਈ ਦਾ ਲਾਲ, ਚੱਲ ਪਹਿਲਾਂ ਇਹਨੂੰ ਹੀ ਫੜਦੇ ਆ।
ਚੱਲ ਫਿਰ ਇਹਨੂੰ ਹੀ ਪਹਿਲਾਂ ਫੜਦੇ।
ਹਾਂ ਬਈ ਹਰੀ, ਕੀ ਸੋਚਿਆ ਜ਼ਮੀਨ ਬਾਰੇ? ਕਰਾਉਣੀ ਕਿ ਨਾ ਕਿ ਦੂਜੀ ਤਰ੍ਹਾਂ ਕਰਾਈਏ?
ਤੂੰ ਜਿਹੜੀ ਜ਼ਮੀਨ ਤੇ ਅੱਖ ਰੱਖੀ ਫਿਰਦਾ ਨਾ, ਉਹ ਹੈਰੀ ਸਿਉਂ ਦੀ ਐ, ਤੇ ਤੇਰੀ ਮਜਾਲ ਨਹੀਂ ਕਿ ਜ਼ਮੀਨ ਤੇ ਅੱਖ ਵੀ ਰੱਖ ਜਾਵੇਂ ਤੂੰ ਮੇਰੀ। ਆਪਦੇ ਆਪ ਨੂੰ ਅਣਖੀ ਸਮਝਦਾ, ਗਰੀਬਾਂ ਦਾ ਖੂਨ ਪਸੀਨਾ ਨਿਚੋੜ ਕੇ। ਇੱਕ ਗੱਲ ਧਿਆਨ ਰੱਖ ਲਈ, ਜੇ ਮੇਰੀ ਜ਼ਮੀਨ ਤੇ ਅੱਖ ਰੱਖੀ ਤਾਂ ਤੇਰੀ ਲਾਸ਼ ਜਾਊਗੀ ਲਾਸ਼। ਤੂੰ ਮੇਰੇ ਗਲ ਮੈਨੂੰ ਹੱਥ ਪਾਇਆ ਨਾ ਤਾਂ ਤੈਨੂੰ ਬਹੁਤ ਭਾਰੀ ਪਊਗਾ। ਛੱਡ ਛੱਡ।
ਓ ਚੱਲ ਓਏ।
ਖੂਨ ਪਸੀਨਾ ਨਿਚੋੜ ਕੇ ਹੀਰੋ ਬਣਦੇ ਆਦੇ ਆਪ ਨੂੰ। ਪਤਾ ਇਹਨਾਂ ਦਾ ਹੱਲ ਕਰਨਾ ਹੀ ਪੈਣਾ।
ਏ ਵਾਹਿਗੁਰੂ ਜੀ, ਮਿਹਰ ਕਰੋ। ਮੇਰੇ ਭਰਾ ਨੂੰ ਤਾਂ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ। ਮੈਨੂੰ ਤਾਂ ਕਿਸੇ ਦਾ ਸਹਾਰਾ ਵੀ ਨਹੀਂ ਹੈ ਹੁਣ, ਨਾ ਹੀ ਤਾਂ ਮੇਰਾ ਮਾਂ ਹੈ ਤੇ ਨਾ ਹੀ ਪਿਓ। ਤੁਸੀਂ ਸਾਡੇ ਦੋਨੋਂ ਭੈਣ ਭਰਾ ਤੇ ਮਿਹਰ ਕਰੋ ਤਾਂ ਕਿ ਮੈਂ ਉਹਨੂੰ ਸਾਂਭ ਸਕਾਂ। ਵਾਹਿਗੁਰੂ। ਚਲੋ ਵੀਰੇ ਨੂੰ ਦੇਖਦੀ ਹਾਂ, ਦਵਾਈ ਪਾਣੀ ਦਿੰਦੀ ਹਾਂ ਉਹਨੂੰ, ਨਾਲੇ ਘਰ ਦੇ ਕੰਮ ਕਾਰ ਕਰਦੀ ਹਾਂ ਹੁਣ।
ਮੇਰੀ ਭੈਣ ਦਾ ਵੀ ਕੋਈ ਹੈ ਨਹੀਂ, ਉੱਤੋਂ ਜੈਲਾ ਜ਼ਮੀਨ ਨੱਪਣ ਨੂੰ ਫਿਰਦਾ। ਮੈਂ।